ਸੋ ਨਮਸਕਾਰ ਦੋਸਤੋ, BHARAT NETNEWS ਸਵਾਲ ਆਪਕਾ ਦੇ ਵਿੱਚ ਤੁਹਾਡੇ ਹੋਸਟ ਰਾਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਕਿ ਅ, ਅੱਜ ਗ੍ਰਾਮ ਪੰਚਾਇਤਾਂ ਜਿਹੜੀਆਂ ਨਰੋਟ ਜੈਮਲ ਸਿੰਘ ਵਿਖੇ ਪੰਚਾਇਤੀ ਚੋਣਾਂ ਜਿਹੜੀਆਂ ਸੀਗੀਆਂ ਨਿਗਮ ਦੀਆਂ ਹੋਣ ਜਾ ਰਹੀਆਂ ਸੀਗੀਆਂ ਔਰ ਉਸ ਤੋਂ ਬਾਅਦ ਜਿਹੜਾ ਆ ਉਹ ਨਤੀਜੇ ਜਿਹੜੇ ਆ ਉਹ ਸਾਰੇ ਨਤੀਜੇ ਸਾਹਮਣੇ ਆ ਚੁੱਕੇ ਹਨ, ਜਿਸ ਦੇ ਵਿੱਚ ਪੰਜ ਸੀਟਾਂ ਜਿਹੜੀਆਂ ਕਾਂਗਰਸ ਦੀ ਝੋਲੀ ਦੇ ਵਿੱਚ ਪਈਆਂ ਔਰ ਪੰਜ ਸੀਟਾਂ ਜਿਹੜੀਆਂ ਉਥੋਂ ਦੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਜਿਹਦੇ ਵਿੱਚ ਇੱਕ ਸੀਟ ਜਿਹੜੀ ਹੈ ਉਹ ਬੀਜੇਪੀ ਵੱਲੋਂ ਜਿਹੜੀ ਹੈ ਕੱਢੀ ਗਈ ਹੈ। ਔਰ ਤੁਸੀਂ ਅ, ਢੋਲ ਦੀ ਆਵਾਜ਼ ਜਿਹੜੀ ਆ ਉਹ ਵੀ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਢੋਲ ਔਰ ਆਤਿਸ਼ਬਾਜ਼ੀ ਦਾ ਜਿਹੜਾ ਮਾਹੌਲ ਹੈ ਉਹ ਇਸ ਵੇਲੇ ਨਰੋਟ ਜੈਮਲ ਸਿੰਘ ਵਿਖੇ ਵੇਖਣ ਨੂੰ ਮਿਲ ਰਿਹਾ ਹੈਗਾ। ਔਰ ਜੇਤੂ ਉਮੀਦਵਾਰਾਂ ਵਿੱਚ ਕਾਫੀ ਜਿਹੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈਗਾ ਔਰ ਉਸ ਦੇ ਨਾਲ ਨਾਲ ਹੀ ਜਿਹੜੇ ਉਮੀਦਵਾਰਾਂ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਹਨ ਔਰ ਜਿੱਤ ਹਾਸਲ ਕਰਵਾਈ ਹੈ, ਉਹਨਾਂ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈਗਾ ਆ। ਸਾਡੇ ਨਾਲ ਹੋਰ ਅਪਡੇਟ ਲਈ ਜੁੜੇ ਰਹੋ ਆਪਣੇ ਸਹਿਯੋਗੀ ਕੈਮਰਾਮੈਨ ਨਾਲ ਰਾਜੇਸ਼ ਭਾਰਦਵਾਜ, BHARAT NETNEWS ਸਵਾਲ ਆਪਕਾ ਤੋਂ ਖਾਸ ਰਿਪੋਰਟ।
ਸੁਦੇਸ਼ ਮਹਾਜਨ।
ਤੁਸੀਂ ਵੀ ਇਲੈਕਸ਼ਨ ਲੜੇ ਹੋ ਐਮਸੀ ਦਾ?
ਹਾਂਜੀ।
ਅਹ ਕਿੰਨੇ ਨੰਬਰ ਵਾਰਡ 'ਚ ਲੜੇ ਹੋ?
ਪੰਜ ਨੰਬਰ ਵਾਰਡ ਚੋਂ ਜੀ।
ਕਿੱਦਾਂ ਦਾ ਰਿਜ਼ਲਟ ਰਿਹਾ?
ਬਹੁਤ ਵਧੀਆ।
ਜਿੱਤੇ ਤੁਸੀਂ?
ਹਾਂਜੀ, ਇਹ ਲੋਕਾਂ ਦੀ ਸੇਵਾ ਦਾ ਹੀ ਸੇਵਾ ਕੀਤੀ ਹੋਈ ਸਾਡੇ ਜਗ- ਸ੍ਰੀ ਜਗਮੀਤ ਪਾਲ ਜੀ ਨੇ ਤੇ ਉਹਨਾਂ ਦਾ ਸੇਵਾ ਦਾ ਸਾਨੂੰ ਫਲ ਮਿਲਿਆ ਹੈਗਾ।
ਅੱਗੇ ਕੰਮ ਜਿਹੜੇ ਆ ਵਿਕਾਸ ਦੀ ਗੱਲ ਕਰੀਏ, ਕਹਿੰਦੇ ਕਾਫੀ ਕੰਮ ਪੈਂਡਿੰਗ ਵੀ ਪਏ ਨੇ, ਚਲੋ ਕਮੇਟੀ ਭੰਗ ਹੋ ਗਈ ਸੀ ਉਹਦੇ ਕਰਕੇ ਹੋ ਸਕਦਾ, ਕਿੱਦਾਂ ਕੁ ਫਿਰ ਦੇਖੋਗੇ ਉਸ ਕੰਮ ਨੂੰ ਲੈ ਕੇ?
ਹੁਣ ਪੂਰੀ ਕੋਸ਼ਿਸ਼ ਕਰਾਂਗੇ, ਜੇ ਕਿਸੇ ਦੀ ਕਮੀ ਆ ਉਹ ਦੂਰ ਕਰਾਂਗੇ।
ਸਰਕਾਰ ਹੋਰ ਹੈ, ਤੁਹਾਨੂੰ ਵੀ ਪਤਾ, ਤੇ ਤੁਸੀਂ ਕਾਂਗਰਸ ਦੇ ਹੋ, ਕੀ ਲੱਗਦਾ ਕਿ ਗ੍ਰਾਂਟ ਗਰੁੱਪ ਮਿਲੇਗੀ ਜਾਂ ਫਿਰ ਕੋਈ?
ਹਾਂਜੀ। ਗ੍ਰਾਂਟ ਤੋਂ ਅਲੱਗ ਹੈ, ਜੇ ਅਸੀਂ ਚੰਗੇ ਕੰਮ ਕਰਾਂਗੇ ਤੇ ਲੋਕ ਸਾਡੇ ਕੋਲ ਆਣਗੇ। ਅਸੀਂ ਸੇਵਾ ਦਾ ਹੀ ਮੁੱਦਾ ਚੁੱਕਿਆ ਹੋਇਆ ਵੀ ਸੇਵਾ ਹੀ ਕਰਾਂਗੇ।
ਜਿਹਨਾਂ ਜਿਹਨਾਂ ਲੋਕਾਂ ਦਾ
ਉਹਨਾਂ ਦਾ ਧੰਨਵਾਦ ਘਰ ਜਾ ਕੇ ਕਰਾਂਗੇ, ਹੱਥ ਜੋੜ ਕੇ ਵੈਸੇ ਵੀ ਕਰਾਂਗੇ, ਬਾਰ-ਬਾਰ ਕਰਾਂਗੇ, ਉਹਦਾ ਇੱਕ ਵਾਰ ਨਹੀਂ ਕਰਾਂਗੇ, ਬਾਰ-ਬਾਰ ਕਰਾਂਗੇ ਅਸੀਂ।
ਸਰ, ਅੱਜ ਜਿਹੜੇ ਪੰਚਾਇਤੀ ਚੋਣਾਂ ਹੋਈਆਂ ਨਰੋਟ ਜੈਮਲ ਸਿੰਘ ਵਿਖੇ ਔਰ ਇੱਥੋਂ ਦੀ ਵਾਰਡ ਜਿਹੜੇ ਆਪਣੇ ਉਮੀਦਵਾਰ ਸੀਗੇ ਉਹ ਜਿੱਤ ਹਾਸਿਲ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਰਡ ਨੰਬਰ ਪੰਜ ਦੇ ਵਿੱਚੋਂ ਸੁਦੇਸ਼ ਕੁਮਾਰੀ ਜੀ ਮੇਰੇ ਮਦਰ ਇਨ ਲਾ, ਇਹਨਾਂ ਨੇ ਮਤਲਬ ਕਿ ਜਿੱਤ ਹਾਸਲ ਕੀਤੀ ਹੈ ਤੇ ਇਹਨਾਂ ਦੇ ਜਿਹੜਾ ਬੇਟੇ ਆ ਅ, ਰਿੱਕੀ ਤੇ ਸਲਮ, ਇਹ ਅੱਗੇ ਹੀ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਆ ਤੇ ਉਹਨਾਂ ਦੇ ਕਰਕੇ ਇਹਨਾਂ ਨੂੰ ਸਹਿਯੋਗ ਮਿਲਿਆ ਤੇ ਉਮੀਦ ਹੈ ਕਿ ਅੱਗੇ ਵੀ ਇਹ ਲੋਕਾਂ ਦੀ ਸੇਵਾ ਕਰਦੇ ਰਹਿਣਗੇ।
ਔਰ ਇੱਥੇ ਦਾ ਮੁਕਾਬਲਾ ਕਹਿੰਦੇ ਕਾਫੀ ਫਸਵਾਂ ਮੁਕਾਬਲਾ ਜਿਹੜਾ ਇੱਥੇ ਵੇਖਣ ਨੂੰ ਮਿਲਿਆ ਹੈਗਾ।
ਨਹੀਂ, ਉਹ ਸਾਨੂੰ ਫਸਿਆ ਮੁਕਾਬਲਾ ਲੱਗਦਾ ਹੀ ਨਹੀਂ ਜੀ। ਉਹ ਤੇ ਲੋਕੀ ਮਤਲਬ ਮਤਲਬ ਕਰਦੇ ਹੀ ਫਸਵਾਂ ਹੈਗਾ ਤੇ ਸਾਨੂੰ ਪਹਿਲੇ ਵੀ ਫਸਵਾਂ ਮੁਕਾਬਲਾ ਨਹੀਂ ਲੱਗਦਾ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਸੁਸ਼ਾਂਤ ਮਹਾਜਨ ਭਾਜੀ।
ਅਹ ਕੌਣ ਕੈਂਡੀਡੇਟ ਸੀਗਾ ਤੁਹਾਡੇ?
ਮੇਰੇ ਮਦਰ ਸੁਦੇਸ਼ ਕੁਮਾਰੀ ਵਾਰਡ ਨੰਬਰ ਪੰਜ ਤੋਂ ਕੈਂਡੀਡੇਟ ਸੀਗੇ।
ਕਿੱਦਾਂ ਦਾ ਰਿਜ਼ਲਟ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਪੰਜ ਨੰਬਰ ਤੋਂ ਜੇਤੂ ਹਾਸਲ ਕੀਤੀ ਹੈ ਜੀ ਸਾਨੂੰ।
ਲੋਕਾਂ ਦਾ
ਲੋਕਾਂ ਦਾ ਬਹੁਤ ਪਿਆਰ ਮਿਲਿਆ, ਮਤਲਬ ਜੋ ਅਸੀਂ ਸੋਚਿਆ ਸੀ ਉਹੀ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ। ਹੁਣ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਮਤਲਬ ਅਸੀਂ ਜੇ ਲੋਕਾਂ ਨੇ ਸਾਨੂੰ ਪਿਆਰ ਕੀਤਾ ਨਾ, ਹੁਣ ਅਸੀਂ ਲੋਕਾਂ ਦੇ ਜੋ ਵੀ ਵਾਅਦੇ ਕੀਤੇ ਤੇ ਅਸੀਂ ਸਾਰੇ ਪੂਰੇ ਕਰਾਂਗੇ, ਪੂਰੇ ਉਤਰਾਂਗੇ ਉਹਨਾਂ ਨੂੰ।
ਕਹਿੰਦੇ ਨੇ ਕਈ ਤਰ੍ਹਾਂ ਦੀਆਂ ਦਿੱਕਤਾਂ ਵੀ ਆਈਆਂ ਤੁਹਾਡੇ ਇਲੈਕਸ਼ਨਾਂ ਦੇ ਵਿੱਚ।
ਬੜੀਆਂ ਦਿੱਕਤਾਂ ਆਈਆਂ ਭਾਈ, ਸਾਨੂੰ ਪੁੱਛੋ ਅਸੀਂ ਇਸ ਤੱਕ ਕਿੱਦਾਂ ਪਹੁੰਚੇ ਆ। ਬੜੀ ਦਿੱਕਤ ਆਈ ਹੈ, ਬਹੁਤ ਦਿੱਕਤ ਆਈ ਹੈ, ਬਟ ਚਲੋ ਜਿੱਤ ਗਏ ਆ ਤੇ ਸਾਰੀਆਂ ਦਿੱਕਤਾਂ ਦੂਰ ਹੋ ਗਈਆਂ।
ਇਹ ਜਿੱਤ ਦਾ ਕਿਹਨੂੰ ਅਹ,
ਇਹ ਸਾਰਾ ਸਾਡੀ ਅਹ, ਜੋਗਿੰਦਰਪਾਲ ਐਮਐਲਏ ਸਾਹਿਬ ਨੇ ਸਾਨੂੰ ਬਹੁਤ ਸਪੋਰਟ ਕੀਤੀ ਆ। ਸਾਡੇ ਐਮਸੀ ਸਾਹਿਬ ਜਿਹੜੇ ਸਾਡੇ ਪ੍ਰਧਾਨ ਸੀਗੇ ਦੀਪੂ ਜੀ, ਉਹਨਾਂ ਨੇ ਬਹੁਤ ਸਪੋਰਟ ਕੀਤੀ ਆ। ਇੱਥੋਂ ਤੱਕ ਪਹੁੰਚਣ ਦਾ ਜਿਹੜਾ ਆ ਇਹ ਸਾਰਾ ਕ੍ਰੈਡਿਟ ਦੀਪੂ ਭਾਈ ਨੂੰ ਪਲੱਸ ਸਾਡੇ ਜੋਗਿੰਦਰਪਾਲ ਸਾਹਿਬ ਨੂੰ ਜਾਂਦਾ।
ਕਹਿੰਦੇ ਨੇ ਤਿੰਨ ਕੁ ਸੀਟਾਂ ਆ ਚੁੱਕੀਆਂ ਕਾਂਗਰਸ, ਲੱਗਦਾ ਕਿ ਕਮੇਟੀ ਬਣੇਗੀ?
ਤਿੰਨ ਆ ਚੁੱਕੀਆਂ ਜੀ ਇਸ। ਦੇਖੋ, ਹੁਣ ਵੇਟ ਕਰ ਰਹੇ ਹਾਂ, ਦੋ ਚਾਰ ਮਿੰਟ ਦੇ ਅੰਦਰ ਅੰਦਰ ਸਭ ਕੁਝ ਪਤਾ ਚੱਲ ਜਾਣਾ ਕਿ ਕਮੇਟੀ ਬਣੇਗੀ ਕਿ ਨਹੀਂ, ਪਰ ਚਲੋ ਬਣੇਗੀ, ਕਿਉਂ ਨਹੀਂ ਬਣੇਗੀ, ਆਸ ਥੋੜੀ ਛੱਡਣੀ ਹੈ ਸਰ।